Akali Dal ਦੀ ਪੁਨਰ ਸੁਰਜੀਤੀ ਲਈ ਅਕਾਲ ਤਖਤ ਸਾਹਿਬ ਵੱਲੋਂ ਜੋ ਕਮੇਟੀ ਬਣਾਈ ਗਈ ਸੀ ਤੇ ਉਹਦੇ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਜਿਹੜੀ ਭਰਤੀ ਕੀਤੀ ਗਈ, ਕਮੇਟੀ ਦੀ ਅਗਵਾਈ ਦੇ ਵਿੱਚ ਇਹ ਭਰਤੀ ਕੀਤੀ ਗਈ ਹੈ, ਡੈਲੀਗੇਟ ਚੁਣੇ ਗਏ ਨੇ। ਅੱਜ ਡੈਲੀਗੇਟਾਂ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪ੍ਰਧਾਨ ਦੀ ਚੋਣ ਕੀਤੀ ਹੈ। ਸਿੱਖ ਪੰਥ ਦੀ ਜਾਣੀ ਪਹਿਚਾਣੀ ਸ਼ਖਸੀਅਤ ਗਿਆਨੀ ਹਰਪ੍ਰੀਤ ਸਿੰਘ ਜੀ ਜੋ ਪ੍ਰਧਾਨ ਚੁਣੇ ਗਏ ਨੇ ਤੇ ਸਾਡੇ ਨਾਲ ਸੰਗਤਾਂ ਜੁੜੀਆਂ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆਂ ਵੀ ਸੰਗਰੂਰ ਤੋਂ ਸੰਗਤਾਂ ਪਹੁੰਚੀਆਂ ਹੋਈਆਂ ਨੇ ਇੱਥੇ। ਜਿਹੜੇ ਡੈਲੀਗੇਟਾਂ ਦਾ ਇਜਲਾਸ ਸੀਗਾ, ਅੱਜ ਗਿਆਰਾਂ ਅਗਸਤ ਦੋ ਹਜ਼ਾਰ ਪੱਚੀ ਦਾ ਦਿਨ ਹੈ, ਵੱਡਾ ਇਤਿਹਾਸਕ ਦਿਨ ਬਣ ਗਿਆ। ਗਿਆਨੀ ਹਰਪ੍ਰੀਤ ਸਿੰਘ ਜੀ ਪ੍ਰਧਾਨ ਬਣੇ ਨੇ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਗਿਆਨੀ ਜੀ ਨੂੰ ਸੰਗਤ ਵੱਲੋਂ ਪ੍ਰਵਾਨਿਤ ਪ੍ਰਧਾਨ ਚੁਣਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਹੀ ਇਹ ਫੈਸਲਾ ਸ਼ਲਾਘਾਯੋਗ ਆ, ਜੋ ਅਕਾਲ ਤਖਤ ਸਾਹਿਬ ਵੱਲੋਂ ਪੰਜ ਮੈਂਬਰੀ ਭਰਤੀ ਕਮੇਟੀ ਬਣਾਈ ਗਈ ਸੀ, ਉਸ ਕਮੇਟੀ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਪਾਰਦਰਸ਼ੀ ਪਿੰਡ ਪੱਧਰ ਤੇ, ਸਰਕਲ ਪੱਧਰ ਦੇ ਡੈਲੀਗੇਟ ਬਣਾ ਕੇ, ਜ਼ਿਲ੍ਹਾ ਪੱਧਰ ਦੇ ਡੈਲੀਗੇਟ ਬਣਾ ਕੇ, ਪੰਜਾਬ ਪੱਧਰ ਦੇ ਡੈਲੀਗੇਟ ਬਣਾ ਕੇ ਜੋ ਸਿਧਾਂਤਕ ਪ੍ਰਕਿਰਿਆ ਉਹ ਪੂਰੀ ਕੀਤੀ ਆ। ਆਪਾਂ ਹੁਣੀ ਦੇਖ ਰਹੇ ਹਾਂ, ਅੱਗੇ ਇਜਲਾਸ ਚੱਲਦਾ ਹੁੰਦਾ, ਬੰਦ ਕਮਰੇ ਦੇ ਵਿੱਚ ਚੱਲਦਾ ਹੁੰਦਾ ਤੇ ਇੱਕ ਲਿਫਾਫੇ ਦੇ ਵਿੱਚੋਂ ਪ੍ਰਧਾਨ ਨਿਕਲਦਾ ਹੁੰਦਾ। ਅੰਦਰ ਡੈਲੀਗੇਟ ਇਜਲਾਸ ਹਜੇ ਵੀ ਚੱਲ ਪਿਆ, ਪ੍ਰਧਾਨ ਦੀ ਚੋਣ ਹੋ ਚੁੱਕੀ ਆ। ਬਾਹਰ ਸਪੀਕਰਾਂ ਦੀ ਆਵਾਜ਼ ਨਾਲ ਸਮੁੱਚੀ ਪੱਤਰਕਾਰ ਔਰ ਜਿਹੜੇ ਕੌਮ ਦੇ ਸ਼ੁਭ ਚਿੰਤਕ, ਸ਼੍ਰੋਮਣੀ ਅਕਾਲੀ ਦਲ ਦੇ ਸ਼ੁਭ ਚਿੰਤਕ ਹਜ਼ਾਰਾਂ ਦੀ ਗਿਣਤੀ ਵਿੱਚ ਬਾਹਰ ਬੈਠੇ ਆ, ਆਪਾਂ ਨੂੰ ਸਾਰਿਆਂ ਨੂੰ ਅੰਦਰਲੀ ਕਾਰਵਾਈ ਪਾਰਦਰਸ਼ੀ ਢੰਗ ਨਾਲ ਸੁਣ ਰਹੀ ਆ। ਸਰਬਸੰਮਤੀ ਨਾਲ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਪੇਸ਼ ਕੀਤਾ ਗਿਆ, ਸਰਬਸੰਮਤੀ ਨਾਲ ਹੀ ਪ੍ਰਵਾਨਗੀ ਮਿਲੀ। ਇਹ ਬਹੁਤ ਵੱਡੀ ਗੱਲ ਆ। ਪਹਿਲਾਂ ਵੀ ਉਹਨਾਂ ਦਾ ਨਾਂ ਚਰਚਾ ਦੇ ਵਿੱਚ ਸੀ, ਪਰ ਉਹਨਾਂ ਨੇ ਤਿਆਗ ਦੀ ਭਾਵਨਾ ਵੀ ਦਿਖਾਈ। ਉਹਨਾਂ ਨੇ ਬਿਆਨ ਦਿੱਤਾ, ਜੇ ਬੀਬੀ ਸਤਵੰਤ ਕੌਰ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਦੇ ਵਿੱਚ ਆ, ਤਾਂ ਮੈਂ ਉਸ ਭਾਈ ਅਮਰੀਕ ਸਿੰਘ ਸ਼ਹੀਦ ਦੀ ਪੁੱਤਰੀ ਦੇ ਮੁਕਾਬਲੇ ਅਕਾਲੀ ਦਲ ਦੀ ਪ੍ਰਧਾਨਗੀ ਦਾ ਕੈਂਡੀਡੇਟ ਹੀ ਨਹੀਂ। ਦੂਸਰੇ ਪ੍ਰਧਾਨ ਕੁਰਸੀ ਨੂੰ ਚਿੰਬੜਦੇ ਨੇ, ਇਹ ਸੰਗਤ ਦੇ ਬਿਠਾਏ ਹੋਏ ਪ੍ਰਧਾਨ ਨੇ। ਇਹੀ ਫਰਕ ਆ, ਜਿਹੜੇ ਪ੍ਰਧਾਨ ਨਾਲ ਸੰਗਤ ਹੋਵੇ ਉਹ ਸਾਰੀਆਂ ਚੁਣੌਤੀਆਂ ਦਾ ਟਾਕਰਾ ਕਰ ਸਕਦੇ ਨੇ। ਗਿਆਨੀ ਹਰਪ੍ਰੀਤ ਸਿੰਘ ਇੱਕ ਬਹੁਤ ਹੀ ਪੰਥਕ ਪੜ੍ਹੀ ਲਿਖੀ ਸ਼ਖਸੀਅਤ ਨੇ, ਜੋ ਪੰਥਕ ਮੁੱਦਿਆਂ ਨੂੰ, ਪੰਥਕ ਹਿੱਤਾਂ ਨੂੰ, ਜਿਹੜੇ ਇੱਕ ਪੰਥਕ ਹਿੱਤਾਂ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਮਾਯੂਸ ਹੋਏ ਬੈਠੇ ਸਨ, ਅੱਜ ਆ ਦੇਖੋ ਹਜ਼ਾਰਾਂ ਦਾ ਬਾਹਰ ਜੋ ਇਕੱਠ ਹੈਗਾ, ਠਾਠਾ ਮਾਰਦਾ, ਸਾਰਿਆਂ ਦੇ ਚਿਹਰਿਆਂ ਤੇ ਰੌਣਕਾਂ ਨੇ। ਅਕਾਲ ਤਖਤ ਦੀ ਸਰਪ੍ਰਸਤੀ ਹੇਠ ਅੱਜ ਨਵੇਂ ਅਕਾਲੀ ਦਲ ਦੀ ਜੋ ਚੋਣ ਹੋਈ ਆ, ਇਹ ਤੋਂ ਜੋ ਸੱਚਾ ਸੁੱਚਾ ਸਿੱਖ ਹੈ, ਸ਼੍ਰੋਮਣੀ ਅਕਾਲੀ ਦਲ ਨਾਲ ਪਿਆਰ ਰੱਖਦਾ, ਉਹ ਸਾਰੇ ਬਹੁਤ ਖੁਸ਼ ਨੇ, ਬਾਗੋ ਬਾਗ ਨੇ।
ਜੀ, ਤਾਂ ਤੁਹਾਡੇ ਸੰਗਰੂਰ ਦੀ ਜੇ ਆਪਾਂ ਗੱਲ ਕਰੀਏ, ਝੁੰਦਾ ਸਾਹਿਬ ਜਿਹੜੇ ਇਸ ਕਮੇਟੀ ਦੇ ਸੀਨੀਅਰ ਮੈਂਬਰ ਸੀ, ਉਹਨਾਂ ਦਾ ਕਿਸ ਤਰ੍ਹਾਂ ਦਾ ਯੋਗਦਾਨ ਰਿਹਾ?
ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ, ਬਹੁਤ ਸੁਲਝੇ ਹੋਏ ਇਨਸਾਨ ਨੇ। ਉਹ ਪਹਿਲਾਂ ਵੀ ਝੁੰਦਾ ਕਮੇਟੀ ਜਦ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨੇ ਬਣਾਈ ਸੀ, ਉਦੋਂ ਵੀ ਉਹਨਾਂ ਨੇ ਗਰਾਊਂਡ ਪੱਧਰ ਤੇ ਲੈਵਲ ਲੈਵਲ ਤੇ ਦਿੱਤੀ। ਹੁਣ ਵੀ ਉੱਥੇ ਉਹਨਾਂ ਨੇ ਬਹੁਤ ਹੀ ਪੁਰਾਣੇ ਸੀਨੀਅਰ ਅਕਾਲੂ ਅਕਾਲੀ ਸਰਦਾਰ ਸੁਖਦੇਵ ਜੀ ਸਿੰਘ ਜੀ ਢੀਂਡਸਾ, ਜੋ ਅੱਜ ਇਸ ਦੁਨੀਆ ਵਿੱਚ ਨਹੀਂ ਰਹੇ, ਜਿਨ੍ਹਾਂ ਨੇ ਪਹਿਲਾਂ ਵੀ ਅਕਾਲੀ ਦਲ ਦੇ ਵਿੱਚ ਬਹਿ ਕੇ ਵੀ ਇਹ ਗੱਲਾਂ ਜੋ ਮਤਲਬ ਬੇਨਿਯਮੀਆਂ ਹੋ ਰਹੀਆਂ ਸਨ, ਉਸ ਦੇ ਖਿਲਾਫ ਆਵਾਜ਼ ਉਠਾਈ ਸੀ ਤੇ ਅੱਡ ਅਕਾਲੀ ਦਲ ਤੋਂ ਅਲੱਗ ਹੋ ਕੇ ਪੰਥਕ ਸਿਧਾਂਤਾਂ ਦੀ ਗੱਲ ਕੀਤੀ ਸੀ। ਉਹਨਾਂ ਦੀ ਪੂਰੀ ਸਮੁੱਚੀ ਟੀਮ ਨੂੰ ਉਹਨਾਂ ਦੇ ਸੁਪੁੱਤਰ ਕੈਬਨਿਟ ਮੰਤਰੀ ਨੇ ਪ੍ਰਵਿੰਦਰ ਸਿੰਘ ਢੀਂਡਸਾ, ਭਾਈ ਗੋਬਿੰਦ ਸਿੰਘ ਲੌਂਗੋਵਾਲ ਸਾਬਕਾ ਪ੍ਰਧਾਨ ਸ਼੍ਰੋਮਣੀ, ਸਾਰੀਆਂ ਧਿਰਾਂ ਨੂੰ ਨਾਲ ਲੈ ਕੇ ਬਹੁਤ ਵਧੀਆ ਪਾਰਦਰਸ਼ੀ ਤਰੀਕੇ ਨਾਲ ਬਹੁਤ ਵਧੀਆ ਭਰਤੀ ਕੀਤੀ ਆ, ਸਾਰਿਆਂ ਨੂੰ ਨਾਲ ਲੈ ਕੇ ਚੱਲ ਰਹੇ ਨੇ।
ਜੀ। ਇੱਕ ਮੈਂ ਹੋਰ ਸਵਾਲ ਕਰਨਾ ਚਾਹੁੰਦਾ, ਜਿਹੜੀ ਅਕਾਲੀ ਦਲ ਪਾਰਟੀ ਹੈ, ਸਭ ਤੋਂ ਪੁਰਾਣੀ ਪਾਰਟੀ ਹੈ ਪੰਜਾਬ ਦੀ, ਕਿਉਂ ਲੋਕਾਂ ਨੇ ਇਹਨੂੰ ਨਕਾਰਿਆ ਸੀ, ਇਹ ਕੀ ਕਾਰਨ ਰਹੇ ਨੇ?
ਬਈ ਜੀ, ਅੱਗੇ ਜਦੋਂ ਕਿਸੇ ਦੇ ਚਿੱਟਾ ਕੁੜਤਾ ਪਜਾਮਾ ਤੇ ਲੀਲੀ ਪੱਗ ਬੰਨੀ ਹੁੰਦੀ, ਇਹੋ ਜਿਹੇ ਜਥੇਦਾਰ ਹੁੰਦੇ, ਅਗਲਾ ਕਹਿੰਦਾ ਜਥੇਦਾਰ ਯਾਰ ਅਕਾਲੀ ਆ ਬਾਈ, ਸੋਨੇ ਦੀ ਬੋਰੀ ਸਿੱਟ ਦੋ ਵੀ, ਜਾਂ ਕੋਈ ਧੀ ਭੈਣ ਨਾਲ ਬੈਠੀ ਆ ਵੀ ਯਾਰ ਅਕਾਲੀ ਆ, ਉੱਥੇ ਖੜ ਜਾਓ।
ਹੂੰ ਹੂੰ
ਸਾਡੇ ਅਕਾਲੀ ਦਲ ਦੇ ਯਾਰ ਬਾਣੇ ਨੂੰ ਆ ਪਿਛਲੇ ਸਾਲਾਂ 'ਚ ਆ ਮਤਲਬ ਬੇਨਿਯਮੀਆਂ ਕਰਕੇ ਅਕਾਲੀ ਦਲ ਦੇ ਸਿਧਾਂਤਾਂ ਤੋਂ ਸੱਤਾ ਦੇ ਨਸ਼ੇ ਵਿੱਚ ਯਾਰ ਅਕਾਲੀ ਬਾਣੇ ਨੂੰ ਬਦਨਾਮ ਕਰਤਾ।
ਐਡਾ ਸਤਿਕਾਰ ਸੀ ਪਹਿਲਾਂ। ਹੂੰ
ਅਕਾਲੀ ਸੋਚ ਇੱਕ ਅਕਾਲ ਪੁਰਖ ਵੱਲੋਂ ਪ੍ਰਣੋਇਆ ਹੋਇਆ ਮਨੁੱਖ ਹੋਣਾ ਚਾਹੀਦਾ, ਜੋ ਸਰਬੱਤ ਦਾ ਭਲਾ ਮੰਗਦਾ ਹੋਵੇ, ਸਰਬੱਤ ਦੀ ਗੱਲ ਕਰਦਾ ਹੋਵੇ।
ਜੀ
ਯਾਰ ਅੱਜ ਦੇ ਸਾਡੇ ਅਕਾਲੀ ਦਲ ਦਾ ਹਾਸ਼ੀਏ ਤੇ ਆਉਣ ਦਾ ਕਾਰਨ ਇਹ ਆ ਵੀ ਸਾਡੇ ਮਤਲਬ ਕੁਝ ਆਗੂਆਂ ਨੇ ਸਿਧਾਂਤਾਂ ਦਾ ਘਾਣ ਕਰਕੇ ਅਕਾਲੀ ਦਲ ਦੀ ਸੋਚ ਨੂੰ ਇੰਨਾ ਪਰੇ ਧੱਕ ਦਿੱਤਾ ਕਿ ਅਕਾਲੀ ਨਹੀਂ ਸਿਰਫ ਸੱਤਾ ਦੇ ਨਸ਼ੇ ਵਿੱਚ ਚੂਰ ਹੋ ਕੇ ਰਹਿ ਗਏ, ਤਾਂ ਅਕਾਲੀ ਦਲ ਹਾਸ਼ੀਏ ਤੇ ਆਇਆ। ਅੱਜ ਪਰ ਆਸ ਦੀ ਕਿਰਨ ਬੱਝੀ ਆ ਵੀ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਫੇਰ ਪੰਥਕ ਕਮੇਟੀ ਜਿਸ ਤਰ੍ਹਾਂ ਅੱਜ ਦਾ ਇਕੱਠ ਹੋਇਆ, ਪਾਰਦਰਸ਼ਤਾ ਨਾਲ ਹੋਇਆ, ਪੰਜਾਬ ਦੇ ਲੋਕ ਪੰਜਾਬ ਦੇ ਅਕਾਲੀ ਦਲ ਨਾਲ ਰੱਖਣ ਵਾਲੇ ਸੋਚ ਸਾਰੇ ਇਸ ਝੰਡੇ ਥੱਲੇ ਇਕੱਠੇ ਹੋ ਜਾਣਗੇ।
ਜੀ, ਗੱਲਬਾਤ ਲਈ ਸ਼ੁਕਰੀਆ ਬਾਈ।